सोचेंगे तुम्हें प्यार करके नहीं।
चाहे तुम कुछ ना कहो, मैंने सुन लिया।
90 ਦੇ ਦਹਾਕੇ ਦੀ ਉਹ ਖੂਬਸੂਰਤ ਜੋੜੀ ਜਿਸ ਨੇ ਆਪਣੀ ਬਾਕਮਾਲ ਅਤੇ ਜਾਦੂਈ ਆਵਾਜ਼ ਦੇ ਨਾਲ ਹਰ ਕਿਸੇ ਨੂੰ ਦੀਵਾਨਾ ਬਣਾਇਆ। ਉਹਨਾਂ ਦੇ ਗੀਤ ਨਾ ਸਿਰਫ 90 ਦੇ ਦਹਾਕੇ ਦੇ ਵਿੱਚ ਸੁਣੇ ਜਾਂਦੇ ਸੀ, ਬਲਕਿ ਅੱਜ ਵੀ ਉਹਨਾਂ ਗੀਤਾਂ ਨੂੰ ਓਨਾ ਹੀ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ ਜਿੰਨਾ ਕਿ ਕਾਫੀ ਸਮਾਂ ਪਹਿਲਾਂ। ਤਾਂ ਕਹਿ ਸਕਦੇ ਹਾਂ ਕਿ bollywood ਇੰਡਸਟਰੀ ਦੇ ਵਿੱਚ ਕੋਈ ਵੀ ਫਿਲਮ ਅਜਿਹੀ ਨਹੀਂ ਸੀ ਜੋ ਕਿ ਇਹਨਾਂ ਦੋਵਾਂ ਗਾਇਕਾਂ ਤੋਂ ਬਿਨਾਂ ਅਧੂਰੀ ਹੋਵੇ। ਜੀ ਬਿਲਕੁਲ, ਗੱਲਬਾਤ ਕਰ ਰਹੇ ਕੁਮਾਰ ਸਾਨੂ ਅਤੇ ਸਾਧਨਾ ਸਰਗਮ ਦੀ। ਢੇਰ ਸਾਰੇ ਗੀਤ ਦੇਣ ਤੋਂ ਬਾਅਦ ਇਹਨਾਂ ਦੋਵੇਂ ਗਾਇਕਾਂ ਨੇ ਇੰਡਸਟਰੀ ਦੇ ਵਿੱਚ ਆਪਣਾ ਸਿੱਕਾ ਜ਼ਰੂਰ ਜਮਾਇਆ ਤੇ ਅੱਜ ਵੀ ਜਦੋਂ ਇਹ ਗੀਤ ਸੁਣੇ ਜਾਂਦੇ ਨੇ ਤੇ ਕੁਮਾਰ ਸਾਨੂ ਅਤੇ ਸਾਧਨਾ ਦੋਵਾਂ ਨੂੰ ਹੀ ਇਹਨਾਂ ਗੀਤਾਂ ਦੇ ਕ੍ਰੈਡਿਟ ਕਹਿ ਸਕਦੇ ਕਿ ਜ਼ਰੂਰ ਦਿੱਤੇ ਜਾਂਦੇ ਨੇ। ਹਾਲ ਹੀ ਦੇ ਵਿੱਚ ਕੈਨੇਡਾ ਦੇ ਲਈ ਬੀਤੀ ਸ਼ਾਮ ਕਾਫੀ ਖਾਸ ਰਹੀ ਹੈ, ਕਿਉਂਕਿ ਕੁਮਾਰ ਸਾਨੂ ਅਤੇ ਸਾਧਨਾ ਸਰਗਮ ਦੋਵਾਂ ਦੇ ਵੱਲੋਂ ਇੱਕ ਲਾਈਵ ਕਨਸਰਟ ਕੀਤਾ ਗਿਆ ਹੈ। ਸੋ ਨਾ ਸਿਰਫ ਕਹਿ ਸਕਦੇ ਹਾਂ ਕਿ ਭਾਰਤ ਦੇ ਵਿੱਚ, ਬਲਕਿ ਭਾਰਤ ਤੋਂ ਬਾਹਰ ਵੀ ਵਿਦੇਸ਼ ਦੇ ਵਿੱਚ ਵਸਦੇ ਭਾਰਤੀਆਂ ਲਈ ਵੀ ਕੁਮਾਰ ਸਾਨੂ ਅਤੇ ਸਾਧਨਾ ਦੋਵਾਂ ਨੇ ਇੱਕ ਬਹੁਤ ਖੂਬਸੂਰਤ ਕਨਸਰਟ ਆਰਗੇਨਾਈਜ਼ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਆਪਣੀ ਪਰਫਾਰਮੈਂਸ ਦਿੱਤੀ ਹੈ ਤੇ ਉਹਨਾਂ ਦੀ ਪਰਫਾਰਮੈਂਸ ਦੇਖਣ ਤੋਂ ਬਾਅਦ ਹੁਣ ਕਹਿ ਸਕਦੇ ਹਾਂ ਕਿ ਕੈਨੇਡਾ ਦੇ ਵਿੱਚ ਵਸਦੇ ਹਰ ਕਿਸੇ ਨਿਵਾਸੀ ਦੇ ਵੱਲੋਂ ਇਹ ਸ਼ਾਮ ਭੁੱਲਣੀ ਔਖੀ ਹੋ ਚੁੱਕੀ ਹੈ, ਕਿਉਂਕਿ ਬਹੁਤ ਖੂਬਸੂਰਤ ਆਵਾਜ਼ਾਂ ਦੇ ਨਾਲ, ਬਹੁਤ ਖੂਬਸੂਰਤ ਗੀਤਾਂ ਦੇ ਨਾਲ, 90 ਦੇ ਦਹਾਕੇ ਦੇ ਉਹ ਗੀਤਾਂ ਦੇ ਨਾਲ ਇਹਨਾਂ ਦੋਵਾਂ ਨੇ ਇਸ ਸ਼ਾਮ ਨੂੰ ਬਹੁਤ ਜ਼ਿਆਦਾ ਰੰਗੀਨ ਬਣਾਇਆ। ਤੇ ਇਸੇ ਹੀ ਸ਼ਾਮ ਦੇ ਵਿੱਚ ਕੁਮਾਰ ਸਾਨੂ ਨੇ ਆਪਣੀ ਬੇਟੀ ਨੂੰ ਵੀ ਪੇਸ਼ ਕੀਤਾ ਤੇ ਉੱਥੇ ਹੀ ਬਤੌਰ ਉਹਨਾਂ ਨੂੰ ਗਾਇਕਾ ਦੇ ਤੌਰ ਤੇ ਜਿਹੜਾ ਕਹਿ ਸਕਦੇ ਹਾਂ ਕਿ ਉਹਨਾਂ ਨੇ ਇੰਟਰੋਡਿਊਸ ਸਾਰਿਆਂ ਦੇ ਨਾਲ ਕਰਵਾਇਆ ਤੇ ਇਸ ਕਨਸਰਟ ਦੇ ਵਿੱਚ ਹਰ ਇੱਕ ਗੀਤ ਨੂੰ ਕੁਮਾਰ ਸਾਨੂ ਦੇ ਵੱਲੋਂ ਪੇਸ਼ ਕੀਤਾ ਗਿਆ, ਜਿਨ੍ਹਾਂ ਦੇ ਗੀਤਾਂ ਨੂੰ ਜਿਸ ਤਰੀਕੇ ਦੇ ਨਾਲ ਅੱਜ ਵੀ ਪੇਸ਼ ਕੀਤਾ ਜਾਂਦਾ ਹੈ ਜਾਂ ਸੁਣਿਆ ਜਾਂਦਾ ਹੈ। ਤਾਂ ਕਹਿ ਸਕਦੇ ਹਾਂ ਕਿ ਇਹ ਸ਼ਾਮ ਜਿਹੜੀ ਹੈ ਉਹ ਪੂਰੇ ਕੈਨੇਡਾ ਵਾਸੀਆਂ ਦੇ ਲਈ ਬੇਹੱਦ ਖਾਸ ਰਹੀ ਹੈ। ਤੇ ਇਸ ਦੇ ਨਾਲ ਹੀ ਇਸ ਕਨਸਰਟ ਦੇ ਵਿੱਚ ਕੁਮਾਰ ਸਾਨੂ ਦੇ ਵੱਲੋਂ ਜਿਹੜਾ ਇੱਕ ਛੋਟਾ ਜਿਹਾ ਕਹਿ ਸਕਦੇ ਕਿ ਸਲੋਟ ਜ਼ਰੂਰ ਰੱਖਿਆ ਗਿਆ ਸੀ, ਜਿਸ ਦੇ ਵਿੱਚ ਉਹਨਾਂ ਨੇ ਖੁਦ ਪੁੱਛਿਆ ਸੀ ਆਪਣੇ ਚਾਹਣ ਵਾਲਿਆਂ ਨੂੰ, ਜਿਹੜੇ ਉਹਨਾਂ ਨੂੰ ਖਾਸ ਤੌਰ ਤੇ ਉੱਥੇ ਦੇਖਣ ਦੇ ਲਈ ਪਹੁੰਚੇ ਹੋਏ ਸੀ, ਕਿ ਉਹ ਕਿਹੜਾ ਗੀਤ ਸੁਣਨਾ ਚਾਹੁੰਦੇ ਨੇ। ਹਾਲਾਂਕਿ ਉਹ ਕਹਿੰਦੇ ਹੋਏ ਜ਼ਰੂਰ ਨਜ਼ਰ ਆਏ ਕਿ ਇਹ ਉਹਨਾਂ ਦਾ ਸਲੋਟ ਸਿਰਫ ਤੁਹਾਡੇ ਲਈ ਹੈ ਕਿ ਤੁਸੀਂ ਜਿਹੜਾ ਗੀਤ ਮੈਨੂੰ ਕਹੋਗੇ ਮੈਂ ਉਹ ਗੀਤ ਤੁਹਾਨੂੰ ਪੇਸ਼ ਕਰਾਂਗਾ। ਸੋ ਇਸ ਅੱਧੇ ਘੰਟੇ ਦੇ ਵਿੱਚ ਕੁਮਾਰ ਸਾਨੂ ਨੇ ਉੱਥੇ ਵੇਖਣ ਆਏ ਲੋਕਾਂ ਦਾ ਕਹਿ ਸਕਦੇ ਹਾਂ ਕਿ ਪ੍ਰਾਇਓਰਿਟੀ ਦੇ ਆਧਾਰ ਤੇ ਇਹ ਗੀਤ ਗਾਏ ਤੇ ਸਾਰਿਆਂ ਨੂੰ ਆਪਣਾ ਦੀਵਾਨਾ ਜ਼ਰੂਰ ਬਣਾਇਆ। ਸੋ ਕਹਿ ਸਕਦੇ ਹਾਂ ਕਿ ਬਹੁਤ ਲੰਬੇ ਸਮੇਂ ਬਾਅਦ ਕੁਮਾਰ ਸਾਨੂ ਅਤੇ ਸਾਧਨਾ ਸਰਗਮ ਦੋਵਾਂ ਇਕੱਠਿਆਂ ਨੇ ਪਰਫਾਰਮ ਕੀਤਾ ਹੈ, ਖਾਸ ਤੌਰ ਤੇ ਕੈਨੇਡਾ ਦੇ ਵਿੱਚ। ਤਾਂ ਕੈਨੇਡਾ ਦੇ ਮੈਰੀਡੀਅਨ ਹਾਲ ਦੇ ਵਿੱਚ ਇੱਕ ਖਾਸ ਕਨਸਰਟ ਜਿਹੜਾ ਆਰਗੇਨਾਈਜ਼ ਕਰਵਾਇਆ ਗਿਆ ਸੀ, ਜਿੱਥੇ ਕਿ ਇਹ ਦੋ ਖਾਸ ਅਤੇ ਬਾਕਮਾਲ ਆਵਾਜ਼ ਦੇ ਮਲਿਕ ਜਿਹੜੇ ਕਹਿ ਸਕਦੇ ਕਿ ਇਹਨਾਂ ਦੇ ਵੱਲੋਂ ਆਪਣੀ ਜਾਦੂਈ ਅਤੇ ਖੂਬਸੂਰਤ ਆਵਾਜ਼ ਦੇ ਨਾਲ ਹਰ ਕਿਸੇ ਨੂੰ ਦੀਵਾਨਾ ਬਣਾਇਆ ਗਿਆ।
क्या है कि एक सेगमेंट है मेरा जिसमें आप लोगों ना जो रिक्वेस्ट करोगे वो मैं लाइव गा दूंगा। एक मिनट, एक मिनट। क्या है कि मेरा वो लड़का जाएगा, ये जो है इस शेर का खाल में ये जाएगा, ये आप लोगों के पास जा जाके जो जो रिक्वेस्ट आप करना है कर लीजिए। सोचेंगे तुम्हें प्यार करके नहीं, सोचेंगे तुम्हें प्यार करके नहीं, ये दिल बेकरार करके नहीं।
चाहे तुम कुछ ना कहो, मैंने सुन लिया कि साथी प्यार का मुझे चुन लिया, चुन लिया, मैंने सुन लिया। म्यूजिक यूनियन स्टेशन खाओ गली। सो इन सब की मैं बहुत आभारी हूँ कि आप जैसे संगीत प्रेमियों के सामने फिर से आने का और गाने का मौका मिला। Thank you.